ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Agam Boutique ਤੇ। ਹਾਂਜੀ, ਮੈਂ ਲੱਗੀ ਅੱਜ ਤੁਹਾਡੇ ਲਈ ਘੇਰੇ ਦਾ ਡਿਜਾਈਨ ਬਣਾਉਣ। ਇਸ ਤਰ੍ਹਾਂ ਦੇ ਆਪਾਂ ਘੇਰੇ ਦਾ ਡਿਜਾਈਨ ਬਣਾ ਕੇ ਆਪਾਂ simple ਸੂਟ ਨੂੰ ਵੀ ਬਹੁਤ ਵਧੀਆ look ਦੇ ਸਕਦੇ ਹਾਂ। ਤੇ ਆਪਾਂ ਹੁਣ ਇਹ ਪ੍ਰਿੰਟਡ ਸੂਟ ਦੇ ਉੱਤੇ ਡਿਜਾਈਨ ਬਣਾਵਾਂਗੇ। ਇਹਦੇ ਨਾਲ ਪਲੇਨ ਸਲਵਾਰ ਸੀਗੀ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, ਜਦੋਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤਾਂ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਬਣਾਉਣ ਦੀ। ਤੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਜਿਸ ਤਰ੍ਹਾਂ ਦੀ ਤੁਸੀਂ ਸਟਿਚਿੰਗ ਰਿਲੇਟਡ ਵੀਡੀਓ ਦੇਖਣਾ ਚਾਹੁੰਦੇ ਹੋ, ਆਪਾਂ ਤੁਹਾਡੇ ਲਈ ਉਸ ਤਰ੍ਹਾਂ ਦੀਆਂ ਹੀ ਵੀਡੀਓ ਲੈ ਕੇ ਆਵਾਂਗੇ। ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ। ਹਾਂਜੀ, ਪਹਿਲਾਂ ਆਪਾਂ ਸ਼ਰਟ ਦਾ ਕੱਪੜਾ ਲੈਣਾ ਜਿਹਦੇ ਆਪਾਂ ਡਿਜਾਈਨ ਬਣਾਉਣਾ ਘੇਰੇ ਤੇ। ਤੇ ਇਸ ਤਰੀਕੇ ਨਾਲ ਮੈਂ ਨਾ ਉਹ ਪਹਿਲਾਂ ਕਟਿੰਗ ਉਸੇ ਤਰੀਕੇ ਨਾਲ ਹੀ ਕਰੀ ਸੀ ਜਿਵੇਂ ਆਪਾਂ ਸਿੰਪਲ ਸੂਟਾਂ ਦੇ, ਜਿੰਨਾ ਆਪਣਾ ਕਮੀਜ਼ ਤਿਆਰ ਹੁੰਦਾ ਉਸ ਤੋਂ ਦੋ ਇੰਚ ਉੱਤੇ ਆਪਾਂ ਇਸ ਤਰ੍ਹਾਂ ਕਰੀਜ਼ ਬਣਾਈ ਹੈ, ਕਿਉਂਕਿ ਆਪਾਂ ਇੱਥੇ ਹੀ ਡਿਜਾਈਨ ਬਣਾਉਣਾ। ਤੇ ਬਿਆਲੀ ਇੰਚ ਲੈਂਥ ਤਿਆਰ ਹੋ ਜੂਗੀ ਡਿਜਾਈਨ ਬਣਾਉਣ ਤੋਂ ਬਾਅਦ। ਤੇ ਇਹ ਆਪਾਂ ਸਲਵਾਰ ਦਾ ਕੱਪੜਾ ਲਿਆ ਤੇ ਇਹਨੂੰ ਪਹਿਲਾਂ ਆਪਾਂ ਪੇਸਟਿੰਗ ਕਰ ਲਾਂਗੇ ਇਸ ਤਰ੍ਹਾਂ। ਜਦੋਂ ਆਪਾਂ ਇਸ ਤਰ੍ਹਾਂ ਪੇਸਟਿੰਗ ਕਰਕੇ ਕੋਈ ਡਿਜਾਈਨ ਬਣਾਉਣੇ ਆ ਨਾ, ਤੇ ਉਹਦੇ ਨਾਲ ਨਾ ਇੱਕ ਫਿਨਿਸ਼ਿੰਗ ਆਉਂਦੀ ਹੈ। ਜਦੋਂ ਆਪਾਂ ਕੋਈ ਵੀ ਡਿਜਾਈਨ ਬਣਾਵਾਂਗੇ ਤਾਂ ਫਿਨਿਸ਼ਿੰਗ ਆਊਗੀ। ਹੁਣ ਆਪਾਂ ਸਲਵਾਰ ਦਾ ਜਿਹੜਾ ਪੇਸਟਿੰਗ ਕੀਤਾ ਕੱਪੜਾ ਉਸ ਨੂੰ ਆਪਾਂ ਇੱਥੇ ਰੱਖ ਲਾਂਗੇ ਤੇ ਉੱਤੇ ਆਪਾਂ ਲੈਸ ਲਾਉਣੀ ਹੈ ਪਹਿਲਾਂ ਇੱਕ ਵਾਰੀ। ਤੇ ਲੈਸ ਦੀ ਪੁੱਠ ਸਿੱਧ ਵੇਖ ਲੈਣੀ ਹੈ। ਜਿਹੜਾ ਸਿੱਧਾ ਪਾਸਾ ਉਹ ਆਪਾਂ ਉੱਤੇ ਰੱਖਣਾ ਤੇ ਜਿਹੜਾ ਪੁੱਠਾ ਪਾਸਾ ਹੁੰਦਾ ਲੈਸ ਦਾ ਉਹ ਆਪਾਂ ਥੱਲੇ ਵਾਲੇ ਪਾਸੇ ਰੱਖਾਂਗੇ ਇਸ ਤਰੀਕੇ ਨਾਲ। ਤੇ ਉੱਤੇ ਆਪਾਂ ਸਿਲਾਈ ਲਾਉਣੀ ਹੈ। ਆਪਾਂ ਲੈਸ ਦੇ ਉੱਤੇ ਸਿਲਾਈ ਨਹੀਂ ਲਾਉਣੀ ਤੇ ਇਹ ਲੈਸ ਆਪਾਂ ਧੁਰ ਤੱਕ ਲਾਉਣੀ ਹੈ। ਤੇ ਜਿੰਨੇ ਆਪਣੇ ਘੇਰਾ ਹੁੰਦਾ ਆਪਾਂ ਉਸੇ ਹਿਸਾਬ ਨਾਲ ਹੀ ਇਹ ਫੱਟੀ ਬਣਾਉਣੀ ਹੈ ਤੇ ਫਿਰ ਉੱਤੇ ਲੈਸ ਲਾਉਣੀ ਹੈ। ਸਾਰੀ ਲੈਸ ਜੋੜਨ ਤੋਂ ਬਾਅਦ ਹੁਣ ਦੇਖੋ ਜਿਹੜੀ ਐਕਸਟਰਾ ਲੈਸ ਹੈ ਹਨਾ, ਉਹ ਆਪਾਂ ਕਟਿੰਗ ਕਰ ਦਾਂਗੇ। ਜਿਹੜੀ ਆਪਣੇ ਕੋਲ ਬਚੀ ਹੋਈ ਆ ਇਹ ਆਪਾਂ ਕੱਟ ਕਰ ਦਾਂਗੇ। ਤੇ ਬਾਕੀ ਦੀ ਫੱਟੀ ਹੁਣ ਕਿਵੇਂ ਲਾਉਣੀ ਆ, ਹੁਣ ਕਮੀਜ਼ ਦਾ ਆਪਾਂ ਰੱਖਣਾ ਸਿੱਧਾ ਪਾਸਾ ਉੱਤੇ, ਠੀਕ ਹੈ। ਤੇ ਲੈਸ ਲਾਈ ਆਪਾਂ ਜਿਹੜੀ ਹੁਣ ਫੱਟੀ ਬਣਾਈ ਹੈ ਉਹਨੂੰ ਆਪਾਂ ਉਲਟੀ ਕਰਕੇ ਰੱਖਾਂਗੇ ਉਤਲੇ ਪਾਸੇ, ਠੀਕ ਹੈ ਜੀ। ਇਸ ਤਰੀਕੇ ਨਾਲ ਰੱਖਣੀ ਹੈ ਜਿਵੇਂ ਹੁਣ ਮੈਂ ਰੱਖੀ ਹੈ, ਇਸ ਤਰ੍ਹਾਂ ਰੱਖ ਕੇ ਤੇ ਆਪਾਂ ਜਿੱਥੇ ਹੁਣ ਕਿਨਾਰੀ ਤੇ ਸਿਲਾਈ ਲਾਈ ਹੈ ਉਹਦੇ ਬਿਲਕੁਲ ਨਾਲ ਨਾਲ ਸਿਲਾਈ ਲਾਉਣੀ ਹੈ ਉੱਥੇ ਉੱਥੇ ਹੀ। ਤੇ ਕਿਉਂਕਿ ਆਪਣਾ ਡਿਜਾਈਨ ਵਧੀਆ ਕਲੀਅਰ ਦਿਖੂਗਾ। ਜੇ ਆਪਾਂ ਹੁਣ ਮਾੜੀ ਮੋਟੀ ਇੱਧਰ ਉੱਧਰ ਕਰ ਦਾਂਗੇ, ਜਾਂ ਤਾਂ ਲੈਸ ਸਾਰੀ ਬਾਹਰ ਦਿਖਣ ਲੱਗ ਜੂਗੀ ਤੇ ਜਾਂ ਫਿਰ ਲੈਸ ਨੂੰ ਅੰਦਰ ਅੰਦਰਲੀ ਸਾਈਡ ਚਲੀ ਜਾਊਗੀ। ਇਸ ਲਈ ਆਪਾਂ ਪ੍ਰੋਪਰ ਤਰੀਕੇ ਨਾਲ ਸਿਲਾਈ ਲਾਉਣੀ ਹੈ ਫਿਨਿਸ਼ਿੰਗ ਦੇ ਨਾਲ। ਹਾਂਜੀ, ਤੁਸੀਂ ਦੇਖੋਗੇ ਆਪਣੀ ਹੁਣ ਫੱਟੀ ਲੱਗ ਕੇ ਤਿਆਰ ਹੋ ਚੁੱਕੀ ਹੈ, ਬਹੁਤ ਵਧੀਆ ਤਰੀਕੇ ਨਾਲ ਲੱਗੀ ਹੈ। ਕੋਈ ਵੀ ਇੱਧਰ ਉੱਧਰ ਲੈਸ ਨਹੀਂ ਹੈਗੀ, ਨਾ ਤਾਂ ਲੈਸ ਜ਼ਿਆਦਾ ਬਾਹਰ ਨੂੰ ਹੈਗੀ ਹੈ ਤੇ ਨਾ ਅੰਦਰ ਨੂੰ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਵੱਧ ਜਿਹੜਾ ਕੱਪੜਾ ਆਪਣਾ ਰੱਖਿਆ ਹੋਇਆ ਸੀ ਉਹਦਾ ਕੀ ਕਰਨਾ। ਇਹ ਜਿਹੜਾ ਫਾਲਤੂ ਕੱਪੜਾ ਸੀ ਉਹ ਮੈਂ ਵਿੱਚੋਂ ਅੱਧਾ ਕਟਿੰਗ ਕਰਤਾ ਤੇ ਅੱਧਾ ਰੱਖਿਆ ਹੋਇਆ।
ਜਮਾਂ ਧੁਰ ਤੱਕ ਆਪਾਂ ਕਟਿੰਗ ਨਹੀਂ ਕਰਨਾ। ਹੁਣ ਇਹ ਅੰਦਰੋਂ ਸਿਲਾਈ ਨੂੰ ਆਪਾਂ ਗੁੰਮ ਕਰ ਦਾਂਗੇ। ਜਿਹੜਾ ਹੁਣ ਸਲਵਾਰ ਦਾ ਕੱਪੜਾ ਹੈ ਨਾ, ਪਲੇਨ ਕੱਪੜਾ ਜਿਹੜਾ, ਉਹਨੂੰ ਆਪਾਂ ਉਸ ਦੇ ਉੱਤੇ ਲਾ ਕੇ ਗੁੰਮ ਕਰ ਦਾਂਗੇ। ਹੁਣ ਦੇਖੋ ਕਿਸ ਤਰੀਕੇ ਨਾਲ ਕਰਨਾ। ਇਸ ਤਰ੍ਹਾਂ ਆਪਾਂ ਰੱਖ ਲਾਂਗੇ ਤੇ ਆਪਾਂ ਜਿਹੜਾ ਕਮੀਜ਼ ਦਾ ਕੱਪੜਾ ਉਹਨੂੰ ਇਸ ਤਰ੍ਹਾਂ ਫੋਲਡ ਕਰਕੇ ਤੇ ਉੱਤੇ ਆਪਾਂ ਸਿਲਾਈ ਲਾ ਦਾਂਗੇ। ਹਾਂਜੀ, ਇਸ ਤਰ੍ਹਾਂ ਸਿਉਣ ਲਾਉਣ ਨਾਲ ਕੀ ਹੈ ਕਿ ਜਿਹੜਾ ਕੱਪੜਾ ਇਹ ਗੁੰਮ ਹੋ ਜੂਗੀ ਸਿਲਾਈ, ਤੇ ਇਹ ਉੱਤਲੇ ਪਾਸੇ ਕਰਕੇ ਉੱਥੇ ਆਪਾਂ ਤਰਪਾਈ ਵੀ ਕਰ ਸਕਦੇ ਹਾਂ। ਤੇ ਹੁਣ ਆਪਾਂ ਉੱਪਰਲੇ ਪਾਸੇ ਦੱਬ ਕੇ ਸਿਉਣ ਲਾ ਦੇਣੀ ਹੈ ਇੱਕ, ਜਿਹਦੇ ਨਾਲ ਪ੍ਰੋਪਰ ਕੱਪੜਾ ਖੜ੍ਹ ਜੇ। ਹਾਂਜੀ, ਆਪਣਾ ਹੁਣ ਘੇਰੇ ਦਾ ਡਿਜ਼ਾਈਨ ਲੈਸ ਲਾ ਕੇ ਬਿਲਕੁਲ ਤਿਆਰ ਹੈ। ਦੇਖੋ ਤੁਸੀਂ ਕਿੰਨਾ ਵਧੀਆ ਹੈ ਨਾ ਡਿਜ਼ਾਈਨ ਬਣਿਆ। ਤੇ ਇਸੇ ਤਰ੍ਹਾਂ ਤੁਸੀਂ ਕਿਸੇ ਵੀ ਪ੍ਰਿੰਟਡ ਜਾਂ ਪਲੇਨ ਸੂਟ ਨੂੰ ਬਹੁਤ ਵਧੀਆ ਬਣਾ ਸਕਦੇ ਹੋ। ਤੇ ਇਹ ਡਿਜ਼ਾਈਨ ਆਪਾਂ ਬਾਹਾਂ ਤੇ ਤੇ ਘੇਰੇ ਤੇ ਬਣਾਇਆ, ਤੇ ਸਲਵਾਰ ਦੇ ਉੱਤੇ ਵੀ ਆਪਾਂ ਇਹੀ ਡਿਜ਼ਾਈਨ ਬਣਾਇਆ। ਇਹ ਆਪਾਂ ਪਲੇਨ ਸਲਵਾਰ ਦੇ ਉੱਤੇ ਸ਼ਰਟ ਨਾਲ ਦਾ ਕੱਪੜਾ ਲਾ ਕੇ ਬਣਾਇਆ, ਸੇਮ ਡਿਜ਼ਾਈਨ ਆਪਾਂ ਇਸੇ ਤਰੀਕੇ ਨਾਲ ਹੀ ਬਣਾਇਆ। ਹਾਂਜੀ, ਵੀਡੀਓ ਲਾਸਟ ਤੱਕ ਦੇਖਣ ਲਈ ਧੰਨਵਾਦ ਜੀ, ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। Thank you.